ਮੈਨੂੰ ਗੱਲ ਯਾਦ ਆ ਗਈ ਕੌਮ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਜੀ ਦੀ। ਭਾਈ ਗੁਰਦਾਸ ਜੀ ਨੇ ਤੁਹਾਡੀ ਬਾਬਤ ਬਹੁਤ ਵਧੀਆ ਲਿਖਿਆ। ਉਹ ਗੱਲ ਇੱਕ ਕਰਦੇ ਨੇ, ਲੇਕਿਨ ਉਹਦੇ ਜਵਾਬ ਦੋ ਦੋ ਹੁੰਦੇ ਨੇ, ਤੇ ਤਿੰਨ ਚਾਰ ਦਲੀਲਾਂ ਦੇਣ ਤੋਂ ਬਾਅਦ, ਤਿੰਨ ਚਾਰ ਵਿਚਾਰਾਂ ਦੇਣ ਤੋਂ ਬਾਅਦ ਅਖੀਰਲੀ ਪੰਕਤੀ ਵਿੱਚ ਭਾਈ ਗੁਰਦਾਸ ਜੀ ਉਸ ਗੱਲ ਦਾ ਨਿਚੋੜ ਕੱਢ ਕੇ ਰੱਖ ਦਿੰਦੇ ਨੇ। ਉਹ ਗੱਲ ਇੱਥੋਂ ਸ਼ੁਰੂ ਕਰਦੇ ਨੇ, ਭਾਈ ਗੁਰਦਾਸ ਜੀ ਸੰਗਤ ਦੀ ਸਿਫਤ ਕਿਵੇਂ ਕਰਦੇ ਨੇ। ਉਹ ਕਹਿੰਦੇ, ਕਵਨ ਦਿਸਾ ਕੀ ਪਵਨ ਗਵਨ ਕਾ ਵਰਖਾ ਹੈ, ਕਵਨ ਦਿਸਾ ਕੀ ਪਵਨ ਬਾਦਲ ਬਿਲਾਤ ਹੈ। ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ, ਕਾਹੂ ਜਲ ਪਿਆਨ ਵਿਆਪੇ ਬਿਰਥਾ ਬਿਲਲਾਤ ਹੈ। ਕਾਹੂ ਕੀ ਅਗਨ ਪਾਕ ਸਾਲ ਸਿੱਧ ਕਰੇ, ਕਾਹੂ ਕੀ ਅਗਨ ਭਵਨ ਜ਼ਰਾਤ ਹੈ। ਕਾਹੂ ਕੀ ਸੰਗਤ ਮਿਲ ਜੀਵਨ ਮੁਕਤ ਹੋ, ਕਾਹੂ ਕੀ ਸੰਗਤ ਜਮਪੁਰ ਲੈ ਜਾਤ ਹੈ। ਭਾਈ ਗੁਰਦਾਸ ਜੀ ਸਭ ਤੋਂ ਪਹਿਲਾਂ ਹਵਾ ਦੀ ਗੱਲ ਕਰਦੇ ਨੇ। ਉਹ ਕਹਿੰਦੇ ਇੱਕ ਚੰਗੀ ਹਵਾ ਆਈ। ਅਸੀਂ ਸਾਰੇ ਜ਼ਿਮੀਂਦਾਰ ਕਿਸਾਨ ਬੈਠੇ ਆ, ਜਦੋਂ ਪੁਰੇ ਦੀ ਹਵਾ ਵਗਦੀ ਹੈ, ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਜਦੋਂ ਪੁਰੇ ਦੀ ਹਵਾ ਆਉਂਦੀ ਹੈ, ਉਹਦੇ ਨਾਲ ਆਸ ਵੱਧ ਜਾਂਦੀ ਹੈ, ਉਮੀਦ ਵੱਧ ਜਾਂਦੀ ਹੈ ਕਿ ਹੁਣ ਬਾਰਿਸ਼ ਹੋਏਗੀ। ਭਾਈ ਗੁਰਦਾਸ ਜੀ ਕਹਿੰਦੇ ਕਿ ਚੰਗੀ ਹਵਾ ਵਗੀ ਪੁਰੇ ਦੀ, ਉਹਦੇ ਨਾਲ ਬੱਦਲ ਚੜ੍ਹ ਕੇ ਆ ਗਏ, ਕਾਲੀਆਂ ਘਟਾ ਚੜ੍ਹ ਕੇ ਛਾ ਗਈਆਂ। ਪਰ ਭਾਈ ਗੁਰਦਾਸ ਜੀ ਕਹਿੰਦੇ ਉਸੇ ਵੇਲੇ ਇੱਕ ਭੈੜੀ ਹਵਾ ਵਗਣੀ ਸ਼ੁਰੂ ਹੋ ਗਈ, ਜਿਹਨੂੰ ਅਸੀਂ ਦੱਖਣ ਦੀ ਹਵਾ ਕਹਿ ਦਿੰਦੇ ਹਾਂ। ਉਹ ਕਹਿੰਦੇ ਛਾਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਗਈ, ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਕਹਿੰਦੇ ਇੱਕ ਚੰਗੀ ਹਵਾ ਆਈ ਤੇ ਉਹ ਆਪਣੇ ਨਾਲ ਬੱਦਲ ਲੈ ਕੇ ਆਈ, ਇੱਕ ਭੈੜੀ ਹਵਾ ਵਗੀ ਤੇ ਛਾਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਗਈ।